ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਬ ਧਰਮ ਬੇਅਦਬੀ ਰੋਕੂ ਕਾਨੂੰਨ ਮੋਰਚਾ ਜੋ ਹੈ, ਸਮਾਣੇ ਦਾ ਟਾਵਰ ਮੋਰਚਾ, ਉਸ ਦੇ ਵੱਲੋਂ ਅੱਜ ਅਸੀਂ ਅ, ਮਿੰਨੀ ਸਕੱਤਰੇਤ ਚੰਡੀਗੜ੍ਹ ਪਹੁੰਚੇ ਸੀ। ਏਸੀਐਸ ਸਾਹਿਬ ਦੇ ਨਾਲ ਸਾਡੀ ਮੁਲਾਕਾਤ ਸੀ, ਜਿਹਦੇ ਵਿੱਚ ਇੱਕ ਬੜੀ ਅਹਿਮ ਜਾਣਕਾਰੀ ਨਿਕਲ ਕੇ ਸਾਹਮਣੇ ਆਉਂਦੀ ਹੈ ਕਿ ਪੰਜ ਤਰੀਕ ਨੂੰ ਬੀਓਆਈ ਤੋਂ ਜਿਹੜੀ ਫਾਈਲ ਏਸੀਐਸ ਸਾਹਿਬ ਦੇ ਕੋਲ ਆਈ ਸੀ, ਉਹ ਪੰਜ ਤਰੀਕ ਨੂੰ ਹੀ ਸੀਐਮ ਆਫਿਸ ਜਾ ਚੁੱਕੀ ਹੈ। ਸੋ ਇਹ ਫਾਈਲ ਉੱਥੇ ਅਟਕੀ ਹੋਈ ਹੈ। ਇੱਕ ਬੜਾ ਹੈਰਾਨੀਜਨਕ ਖੁਲਾਸਾ ਤੁਹਾਡੇ ਸਾਹਮਣੇ ਕਰਨ ਜਾ ਰਹੇ ਹਾਂ ਕਿ ਚੌਵੀ ਮਈ ਦੋ ਹਜ਼ਾਰ ਤੇਈ ਨੂੰ ਜਿਹੜਾ ਕਾਨੂੰਨ ਕੇਂਦਰ ਪਾਸੋਂ ਖੁਦ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਮੰਗਦੇ ਪਏ ਸਨ, ਉਹਦੀ ਫਾਈਲ ਗਿਆਰਾਂ ਦਿਨਾਂ ਤੋਂ ਉਹਨਾਂ ਦੇ ਆਫਿਸ ਦੇ ਵਿੱਚ ਪਈ ਹੋਈ ਹੈ ਤੇ ਉਹ ਆਪ ਇਲੈਕਸ਼ਨਾਂ ਵਿੱਚ ਮਸਰੂਫ ਨੇ ਜਾਂ ਕਿੱਥੇ ਉਹਨਾਂ ਦੀ ਮਸਰੂਫੀਅਤ ਹੈ। ਦੂਜੇ ਪਾਸੇ ਭਾਈ ਗੁਰਜੀਤ ਸਿੰਘ ਖਾਲਸਾ ਆਪਣੀ ਜ਼ਿੰਦਗੀ ਮੌਤ ਦੇ ਇੱਕ ਖੇਡ ਦੇ ਵਿੱਚ, ਇੱਕ ਸੰਘਰਸ਼ ਦੇ ਵਿੱਚ ਲੱਗੇ ਹੋਏ ਨੇ। ਰੋਜ਼ਾਨਾ ਉਹਨਾਂ ਦੀ ਤਬੀਅਤ ਬਦ ਤੋਂ ਬਦਤਰ ਹੁੰਦੀ ਜਾ ਰਹੀ ਹੈ, ਪਰ ਇਹ ਫਾਈਲ ਅਟਕੀ ਹੋਈ ਹੈ, ਜਿਹੜੀ ਕਿ ਇੱਕ ਬੜਾ ਹੀ ਦੁਖਦਾਈ ਪਹਿਲੂ ਹੈ। ਸੋ ਅਸੀਂ ਬੇਨਤੀ ਕਰਦੇ ਹਾਂ ਮੁੱਖ ਮੰਤਰੀ ਸਾਹਿਬ ਨੂੰ ਕਿ ਜਲਦੀ ਤੋਂ ਜਲਦੀ ਇਹਦੇ ਉੱਤੇ ਆਪਣਾ ਹਰਾ ਪੈਨ ਚਲਾਓ, ਸਟੇਟ ਐਕਟ ਬਣੇ, ਬੇਅਦਬੀਆਂ ਨੂੰ ਰੋਕਣ ਵਾਸਤੇ ਉਹ ਐਕਟ ਬਣੇ ਜਿਹੜਾ ਪਿਛਲੇ ਦਸ ਸਾਲਾਂ ਤੋਂ ਪੰਜਾਬ ਮੰਗਦਾ ਆ ਰਿਹਾ ਹੈ। ਤੇ ਇਹ ਜਿਹੜਾ ਐਕਟ ਹੈ ਜਿੰਨੀ ਜਲਦੀ ਹੋ ਸਕਦਾ, ਤਾਂ ਕਿ ਭਾਈ ਗੁਰਜੀਤ ਸਿੰਘ ਖਾਲਸਾ ਤੰਦਰੁਸਤ ਇਸੇ ਰੂਪ ਦੇ ਵਿੱਚ, ਕਿਤੇ ਇਹ ਨਾ ਹੋਏ ਕਿ ਉਹਨਾਂ ਦਾ ਕੋਈ ਵੱਡਾ ਨੁਕਸਾਨ ਹੋ ਜਾਏ। ਤੇ ਇਸ ਵਾਸਤੇ ਅਸੀਂ ਬੇਨਤੀ ਕਰਦੇ ਹਾਂ ਤੇ ਜਲਦੀ ਤੋਂ ਜਲਦੀ ਕੈਬਨਿਟ ਮੀਟਿੰਗ ਬੁਲਾ ਕੇ ਇਹਨੂੰ ਕਾਨੂੰਨ ਦਾ ਰੂਪ ਜਿਹੜਾ ਹੈ ਉਹ ਦਿੱਤਾ ਜਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।